ਤਗਰਾ ਦੇ ਜਾ ਕੇ ਕੋਨਾ आयो ਇੱਕ ਜਦੇਵ ਸਿੰਘ ਜੱਸਾ ਨਾਮ ਦਾ ਜਿਹੜਾ ਸਮਗਲਤੀ ਵੱਡਾ ਮਗਰਮਾਸੀ ਜਿਹਦੇ ਸੰਬੰਧੀ ਸਾਨੂੰ ਇਲਾਕੇ ਚੋਈ ਵਾਰ-ਵਾਰ ਇਨਫੋਰਮੇਸ਼ਨਾਂ ਦੇ ਸੀ ਇਹਦੇ ਖਿਲਾਫ ਹੱਤ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕੋਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਜਦਰ ਵੈਸ ਜੀ ਕਰੋ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ ਇੱਕ ਮਹੀਨੇ ਤੋਂ ਵਿੜੇ ਸਾਡੇ ਐਸਟੋ ਇਨਸਪੈਕਟਰ ਰਮੇਂਦਰ ਸਿੰਘ ਤੇ ਉਹਦੀ ਟੀਮ ਇਹਦੇ ਮਗਰ ਲੱਗੀ ਸੀ ਜਿਹੜਾ ਪਰसों ਨੱਕੇ ਜਿਹੜਾ ਰਾਉਂਡ ਅਪ ਕੀਤਾ ਜਦੋਂ ਇਹਨੂੰ ਰਾਉਂਡ ਅਪ ਕੀਤਾ ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਹੈ ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਰਾਉਂਡ ਅਪ ਕਰਨ ਦੀ ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮਜਹਮਤ ਕੀਤੀ ਹੈ ਜਿਹਦੇ ਸਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ 247 14825 ਨੂੰ 2127 A ਐਂਡ ਪੀਐਸ 132 221 ਜਿਹੜਾ ਵੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਮੁਲਾਜ਼ਮ ਦੀ ਡਿਊਟੀ 'ਚ ਮਜਹਮਤ ਕਰਦਾ ਇਨੂੰ ਵੁਕੀਤਾ ਹੈ ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ ਹੈ ਇਹਦੇ ਅਸੀਂ ਪ੍ਰਾਪਰਟੀ ਦੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨੇ ਇਹ ਤੋਂ ਕੀ-ਕੀ ਪ੍ਰਾਪਰਟੀ ਬਣਾਈ ਆ ਇੱਕ ਦੋ ਟੈਸਟ ਜਿਹੜੇ ਆ ਸਾਡੇ ਆਏ ਆ ਕਿਉਂਕਿ ਮੈਂ ਤੁਹਾਡੇ ਜਰਾ ਹੀ ਇਹ ਦੱਸਣਾ ਚਾਹਣਾ ਵੀ ਇਸ ਮੀਨ ਜਰਾ ਹੀ ਜਿਹੜੀ ਨੇ ਪ੍ਰਾਪਰਟੀ ਬਣਾਈ ਹੋਗੀ ਭਾਵੇਂ ਇਹਦੇ ਭਰਾ वगੇਰਾ ਦਾ ਇਹਦੀ ਕਰੜੀ ਦਾ ਜਿਹੜਾ ਹਥੂ ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫੀਸ ਵੀ ਕਰਾਵਾਂਗੇ ਅਸੀਂ ਤੇ ਇਹ ਨੂੰ ਇਹ ਜਿਹੜਾ ਸਰਸ ਕਮਾਂਗੇ ਮੁਰਗਾ ਇਹ ਇਹ ਕੰਪਲ ਮੂਨਾ ਕਰੇ ਨਸ਼ਾ ਵਿਚਣ ਵਾਲੇ ਪਾਸੇ ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹ ਦੇ ਖਿਲਾਫ 8 ਪਰਚੇ ਦਰਜਾ ਤਕਰੀਬਨ ਇਹ 2015 ਤੋਂ ਇਸ ਕੰਮ 'ਚ ਪਿਆ ਹੈ ਕਿ ਕਿੱਥੋਂ ਲੈ ਕੇ ਜਾਂਦਾ ਸੀ ਦਿਸਾਂ ਲੱਗਿਆ ਕੁਝ ਪਤਾ ਨਹੀਂ ਇਹ ਸਾਡੇ ਨਾਲ ਹੀ ਹੈ ਜਿਹੜਾ ਕੁੰਗਲਾ ਏਰੀਆ 'ਚ ਚੌਂਤੇਰੀ ਦੇ ਵਿੱਚੋਂ ਲੈ ਜਾਂਦਾ ਸੀ ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ ਉਹ ਵੀ ਛੇਤੀ ਜਿਹੜੇ ਸਾਖਾਂ ਦੇ ਪਿੱਛੇ ਦੇਮਾਗੇ ਜਿੰਨਾਂ ਤੋਂ ਲੈ ਕੰਦਾ ਸੀ ਇਹ ਪੀੜਾ ਦੇ ਬਦਸਪਾਈ ਕਰਦਾ ਸੀ ਕਿ ਕੋਈ ਇੱਕ ਦਾ ਵੇਚਦਾ ਸੀ ਕਿ ਮਟਰ ਦਾ ਤੇ ਬਾਹਰ ਇਹਦਾ ਇਹ ਮਸ਼ੂੜੇ ਦੇ ਤੇ ਨਾਲ ਦੇ ਏਰੀਆ ਭਾਵੇਂ ਕੁੰਗਲਾਂ ਦਾ ਹੋਵੇ ਦੋਨੇ ਏਰੀਆ ਦੇ ਵਿੱਚ ਵੇਚਦਾ ਸੀ ਇਹ ਇਹਦੀ ਮੋਡਸ ਆਪਣਾ ਡੀਜੀ ਸੀ ਕਦੇ 20 ਗ੍ਰਾਮ ਲਿਆ 15 ਗ੍ਰਾਮ ਲਿਆ ਅੱਗੇ ਫਿਰ ਆਪਣਾ ਜਿਹੜੇ ਕਸਟਮਰ ਨੂੰ ਵੇਚਦਾ ਸੀ ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀਦਾ ਉਹਦਾ ਰੈਸ ਲਾਉਣਾਪ ਕਰਕੇ ਅੰਦਰ ਹੀ ਭੇਜਾਂਗੇ ਨੂੰ ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋਈ ਇਹਦੇ ਅਸੀਂ ਲਿਸਟ ਬਣਾ ਰਹੇ ਹਾਂ ਜਿਹੜੇ ਅਡਿਕਟਡ ਬੰਦੇ ਆਉਣਗੇ ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ ਉਹਨਾਂ ਨੂੰ ਅਸੀਂ ਹਸਪੀਟਲ ਦਾ ਫਿਕਰਾਂ ਮੰਗਿਆ ਸਰ ਇਹ ਰੇਂਜ ਲਾ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮੰਨ ਲਿਆ ਨੀ ਨੀ ਪੰਜਾਬ ਦੇ ਵਿੱਚ ਹੀ ਆ ਜਿਆਦਾ ਮੁਕਾਦਮੇ ਜਿਹੜੇ ਮਸ਼ੂਆੜਾ ਥਾਣੇ ਦੀ ਪਰ ਛੋਟਾ ਸਾਫ ਥਾਣੇ ਦੀ ਕਰਦੇ ਆ